ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅ- ਅਸੀਂ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸਾਰੇ ਸਾਡੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀ ਟੀਮ, ਅੱਜ ਅਸੀਂ ਸਾਰੇ ਦੇਖੋ ਮੁਕਤਸਰ ਮੰਡੀ ਦੇ ਵਿੱਚ ਮਜ਼ਦੂਰ ਖੜੇ ਆ ਸਾਰੇ। ਤੁਸੀਂ ਦੂਰ ਤੱਕ ਨਿਗਾਹ ਮਾਰ ਲਓ, ਮਤਲਬ ਕਿ ਸਾਰੀਆਂ ਮੰਡੀ ਕਿਤੇ ਤੁਹਾਨੂੰ ਕਣਕ ਦੀ ਢੇਰੀ ਨਹੀਂ ਦਿਸੂਗੀ, ਬੋਰੀਆਂ ਦੀਆਂ ਧਾਂਗਾਂ ਦਿਸਣਗੀਆਂ। ਤੇ ਇਹਦਾ ਕਾਰਨ ਕੀ ਆ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨੇ ਮਜ਼ਦੂਰਾਂ ਨੂੰ ਵੀ ਸਬਜ਼ ਬਾਗ ਦਿਖਾਏ, ਆੜ੍ਹਤੀਆਂ ਨੂੰ ਵੀ ਸਬਜ਼ ਬਾਗ ਦਿਖਾਏ, ਟਰੱਕਾਂ ਵਾਲਿਆਂ ਨੂੰ ਵੀ ਸਬਜ਼ ਬਾਗ ਦਿਖਾਏ। ਉਹਨਾਂ ਨੇ ਗੱਲ ਕੀਤੀ ਵੀ ਜੇ ਮਜ਼ਦੂਰ ਆ ਜੋ ਉਹਦੀ ਮਜ਼ਦੂਰੀ ਪੱਚੀ ਪਰਸੈਂਟ ਵਧਾ ਦਿੱਤੀ ਜਾਊਗੀ, ਵੀ ਬੋਰੀ ਪਿੱਛੇ ਦੋ ਰੁਪਈਏ ਦੇਵਾਂਗੇ, ਤੇ ਵਧਾਈ ਕਿੰਨੀ ਆ? ਚਾਰ ਪੈਸੇ। ਉਹੀ ਲਾਲਚ ਟਰੱਕਾਂ ਵਾਲਿਆਂ ਨੂੰ, ਉਹੀ ਲਾਲਚ ਆੜ੍ਹਤੀਆਂ ਨੂੰ। ਤੇ ਅੱਜ ਹਾਲਾਤ ਦੇਖ ਲਓ, ਹਜੇ ਤਾਂ ਜੇ ਕਿਤੇ ਬਾਰਿਸ਼ ਪੈ ਗਈ ਤਾਂ ਇਸ ਤੋਂ ਵੀ ਬੱਦਰ ਹਾਲਾਤ ਹੋ ਜਾਣਗੇ। ਤੇ ਜੇ ਅਸੀਂ ਪਿਛਲੇ ਪੰਜ ਦਿਨਾਂ ਤੋਂ ਪਿੰਡਾਂ ਦੇ ਵਿੱਚ ਇਲੈਕਸ਼ਨ ਕਰਕੇ ਫਿਰ ਰਹੇ ਹਾਂ, ਤੇ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਢੇਰੀਆਂ ਲੱਗੀਆਂ ਹੋਈਆਂ, ਤੇ ਉਹਨਾਂ ਨੂੰ ਜੇ ਪੁੱਛੀਏ ਵੀ ਕਣਕ ਇੱਥੇ ਕਿਉਂ ਰੱਖੀ, ਤੇ ਕਹਿ ਰਹੇ ਆ ਵੀ ਮੰਡੀ ਦੇ ਵਿੱਚ ਥਾਂ ਹੈ ਨਹੀਂ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ, ਮੁੱਖ ਮੰਤਰੀ ਜੀ ਨੂੰ, ਕਿਉਂਕਿ ਅੱਗੇ ਉਹ ਕਹਿੰਦੇ ਹੁੰਦੇ ਸੀਗੇ ਵੀ ਆ ਵੱਡੇ ਲੋਕ ਜਹਾਜ਼ਾਂ ਤੋਂ ਉੱਡ ਕੇ ਜਾਂਦੇ, ਇਹਨਾਂ ਨੂੰ ਚੁੱਲ੍ਹਿਆਂ 'ਚ ਅੱਗ ਦਾ ਪਤਾ ਨਹੀਂ ਲੱਗਦਾ। ਤੇ ਅੱਜ ਭਗਵੰਤ ਮਾਨ ਜੀ ਕਿਰਪਾ ਕਰਕੇ ਮੁਕਤਸਰ ਮੰਡੀ 'ਚ ਆ ਜਾਓ, ਜਹਾਜ਼ ਤੇ ਨਾ ਆਇਓ, ਗੱਡੀ ਤੇ ਆਇਓ, ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੇ ਚਿਰ 'ਚ ਪਹੁੰਚਦੇ ਹੋ। ਜੋ ਹਾਲਾਤ ਮੰਡੀ ਦੇ ਬਣੇ ਪਏ ਆ, ਅਸੀਂ ਇੱਕ ਦੋ ਦਿਨ ਦਾ ਅਲਟੀਮੇਟਮ ਦਿੰਨੇ ਆ। ਜੇ ਆ ਇੱਥੋਂ ਬੋਰੀਆਂ ਜਾਂ ਮੰਡੀ ਖਾਲੀ ਨਾ ਹੋਈ ਤਾਂ ਫਿਰ ਅਸੀਂ ਡੀਸੀ ਸਾਹਿਬ ਦਾ, ਸੈਕਟਰੀ ਮਾਰਕੀਟ ਕਮੇਟੀ ਦਾ, ਲੋਕਲ ਐਮਐਲਏ ਦਾ, ਸਾਰਿਆਂ ਦਾ ਘਿਰਾਓ ਕਰਾਂਗੇ ਤੇ ਕਿਸਾਨ ਤੇ ਮਜ਼ਦੂਰ ਤੇ ਆੜ੍ਹਤੀਏ ਦੇ ਨਾਲ ਪੂਰੇ ਦਮਖਮ ਦੇ ਨਾਲ ਖੜਾਂਗੇ। ਆਹੀ ਸਾਡੀ ਬੇਨਤੀ ਆ ਭਗਵੰਤ ਮਾਨ ਜੀ ਨੂੰ ਵੀ ਆਹ ਸਾਡੀ ਮੰਡੀ ਜਲਦੀ ਤੋਂ ਜਲਦੀ ਖਾਲੀ ਕਰਾਈ ਜਾਵੇ, ਕਿਉਂਕਿ ਜੇ ਅਸੀਂ ਐਮਐਲਏ ਦੀ ਗੱਲ ਕਰੀਏ ਜਾਂ ਮੰਤਰੀ ਦੀ ਗੱਲ ਕਰੀਏ, ਮੈਨੂੰ ਲੱਗਦਾ ਇਹਨਾਂ ਦੇ ਵਿਚਾਰਿਆਂ ਦੇ ਵੱਸ ਦਾ ਰੋਗ ਨਹੀਂ। ਸੋ ਇਸ ਕਰਕੇ ਅੱਜ ਸਾਰੀ ਟੀਮ ਖੜੀ ਆ, ਆੜ੍ਹਤੀਏ ਵੀ ਖੜੇ ਆ, ਮਜ਼ਦੂਰ ਵੀ ਖੜੇ ਆ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਖੜੀ ਆ, ਤੇ ਅਸੀਂ ਆਹੀ ਬੇਨਤੀ ਕਰਦੇ ਹਾਂ ਵੀ ਮੰਡੀ ਜਲਦੀ ਤੋਂ ਜਲਦੀ ਖਾਲੀ ਕਰਾਈ ਜਾਵੇ। ਪ੍ਰੈਸ ਵਾਲਿਆਂ ਨੂੰ ਬੇਨਤੀ ਕਰਦਾ ਵੀ ਆ ਪਿੱਛੇ ਦੇਖੋ ਕਰੇਟ ਆ ਰਹੇ ਆ, ਤੇ ਕਰੇਟ ਕਿਉਂ ਆ ਰਹੇ ਆ? ਕਿਉਂਕਿ ਇਹਨਾਂ ਨੇ ਸਟੈਗ ਲਾਉਣੇ ਆ, ਧਾਂਗਾ ਲਾਉਣੀਆਂ। ਤੇ ਕਿਉਂਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਚਾਹੇ ਛੋਟੇ ਤੋਂ ਵੱਡਾ ਲੈ ਕੇ, ਹਰ ਥਾਂ ਆਪਦੀ ਦਸੀ ਪੰਜੀ ਰੱਖ ਰਹੇ ਆ, ਜਿਹੜਾ ਕਿ ਅੱਜ ਤੱਕ ਕਦੀ ਹੋਇਆ ਹੀ ਨਹੀਂ ਸੀ। ਤੇ ਉਹ ਉਸ ਕਰਕੇ ਹਰ ਪਾਸਿਓਂ ਜਿਵੇਂ ਕਹਿ ਲਓ ਵੀ ਮਹਿੰਗਾ ਸੌਦਾ ਵਿਕ ਰਿਹਾ ਇਸ ਸਰਕਾਰ ਦੇ ਵਿੱਚ। ਹਰ ਇੱਕ ਬੰਦੇ ਤੋਂ ਪੈਸੇ ਮੰਗ ਰਹੇ ਆ, ਹਰ ਇੱਕ ਤੋਂ, ਮਤਲਬ ਕਿ ਜੇ ਟਰੱਕਾਂ ਵਾਲੇ ਆ ਉਹਨਾਂ ਤੋਂ ਹਿੱਸਾ ਮੰਗ ਰਹੇ ਆ, ਜੇ ਲੇਬਰ ਤੋਂ ਤਾਂ ਹਿੱਸਾ ਮੰਗ ਰਹੇ ਆ, ਜੇ ਕਿ ਕਹਿ ਲਓ ਆਹ ਆੜਤੀਆਂ ਤੋਂ ਤਾਂ ਹਿੱਸਾ ਮੰਗ ਰਹੇ ਆ। ਤੇ ਆਹ ਯਾਰ ਜੇ ਹਿੱਸੇ ਵੰਡਣ ਲੱਗ ਪਏ ਤਾਂ ਫਿਰ ਇਹਨਾਂ ਦੀ ਤਾਂ ਸਰਕਾਰ ਕਹਿੰਦੀ ਸੀ ਬੜੀ ਸਾਫ਼ ਸੁਥਰੀ ਆ ਜੀ, ਬੜੀ ਕਰਪਸ਼ਨ ਫ੍ਰੀ ਸਰਕਾਰ ਆ ਜੀ, ਤੇ ਹੁਣ ਕਿੱਥੇ ਗਈ? ਆ ਕੇ ਭਗਵੰਤ ਮਾਨ ਜੀ ਚੈੱਕ ਕਰ ਲੈਣ ਵੀ ਜਿਹੜੀ ਕਰਪਸ਼ਨ ਲੋਕਲ ਲੈਵਲ ਤੇ ਹੋ ਰਹੀ ਆ, ਜੇ ਆਹ ਕਰਪਸ਼ਨ ਨਾ ਹੁੰਦੀ ਹੋਵੇ ਤਾਂ ਅੱਜ ਇੱਕ ਬੋਰੀ ਵੀ ਮੰਡੀ 'ਚ ਨਹੀਂ ਸੀ ਰਹਿਣੀ।
ਸੋ ਇਸ ਕਰਕੇ ਮੇਰੀ ਬੇਨਤੀ ਆ ਸਰਕਾਰ ਨੂੰ, ਆਪ ਧਿਆਨ ਨਾਲ ਨਿਗਾਹ ਰੱਖ ਕੇ ਆ ਮੰਡੀ ਖਾਲੀ ਕਰਵਾਈ ਜਾਵੇ।
ਅਸੀਂ ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਲਿਫਟਿੰਗ ਦਾ ਇੰਨਾ ਭੈੜਾ ਹਾਲ ਆ, ਕਿਸੇ ਦੀ ਪੈਦਲ ਨਹੀਂ ਲੰਘਿਆ ਜਾ ਰਿਹਾ ਹੈਗਾ। ਔਰ ਇਹ ਜਿਹੜਾ ਹਾਲ ਆ, ਇਹ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਸਮੁੱਚੇ ਪੰਜਾਬ ਦੇ ਵਿੱਚ ਹੀ ਇਹ ਮੰਡੀਆਂ ਦੇ ਵਿੱਚ ਆਹ ਹਾਲ ਆ, ਚਾਹੇ ਪਿੰਡਾਂ ਦੇ ਵਿੱਚ ਫੋਕਲ ਪੁਆਇੰਟਾਂ ਤੇ ਚਲੇ ਜਾਓ। ਅੱਜ ਸਮੁੱਚਾ ਆੜ੍ਹਤੀਆ ਵਰਗ, ਸਾਡਾ ਮਜ਼ਦੂਰ ਭਰਾ, ਸਾਡਾ ਕਿਸਾਨ ਭਰਾ ਇਸ ਸਰਕਾਰ ਦੀਆਂ ਨਾਕਾਮੀਆਂ ਤੋਂ ਪਰੇਸ਼ਾਨ ਆ। ਸੋ ਭਗਵੰਤ ਮਾਨ ਜੀ ਨੇ ਜਿਹੜੇ ਬਹੁਤ ਵੱਡੇ ਝੂਠ ਮਾਰੇ ਸੀ, ਅੱਜ ਉਹ ਸਾਰਾ ਕੁਝ ਬਿੱਲੀ ਥੈਲੇ ਚੋਂ ਬਾਹਰ ਆ ਚੁੱਕੀ ਆ ਕਿ ਇਹਨਾਂ ਨੂੰ ਨਾ ਤਾਂ ਕੰਮ ਕਰਨਾ ਆਉਂਦਾ, ਨਾ ਇਹਨਾਂ ਦੇ ਕੰਮ ਕਰਨ 'ਚ ਇਹਨਾਂ 'ਚ ਜਜ਼ਬਾ। ਅੱਜ ਸਮੁੱਚਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੂੰ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰ ਰਿਹਾ ਕਿ ਅੱਜ ਤੱਕ ਕਦੇ ਇਹੋ ਜਿਹੀਆਂ ਤਕਲੀਫਾਂ ਨਹੀਂ ਆਈਆਂ ਸੀ ਜਿਹੜੀਆਂ ਤਕਲੀਫਾਂ 'ਚੋਂ ਅੱਜ ਪੰਜਾਬ ਦਾ ਹਰ ਵਰਗ ਗੁਜ਼ਰ ਚੁੱਕਿਆ। ਸੋ ਜੇ ਇੱਕ ਦੋ ਦਿਨਾਂ ਦੇ ਵਿੱਚ ਇਹ ਨਾ ਇਹ ਇਹਦਾ ਹੱਲ ਕੀਤਾ ਗਿਆ ਤਾਂ ਜੋ ਵੀ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਲੋਕਾਂ ਦੀ ਪਾਰਟੀਆਂ ਤੇ ਲੋਕਾਂ ਦੇ ਵਿੱਚ ਖੜਾਂਗੇ ਔਰ ਵੱਡਾ ਕੋਈ ਪ੍ਰੋਗਰਾਮ ਉਲੀਕ ਕੇ ਅਸੀਂ ਜਿਵੇਂ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਡੀਆਂ ਮਲੋਟ ਦੀਆਂ, ਲੰਬੀ ਦੀਆਂ, ਬਠਿੰਡੇ ਦੀਆਂ ਕੱਢੀਆਂ, ਉਸੇ ਤਰ੍ਹਾਂ ਅਸੀਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਵੱਡਾ ਸੰਘਰਸ਼ ਆਰੰਭਾਂਗੇ। ਬਹੁਤ ਬਹੁਤ ਧੰਨਵਾਦ।
ਅੱਜ ਤੁਸੀਂ ਜਿਸ ਤਰ੍ਹਾਂ ਦੇਖਿਆ, ਐਮਐਲਏ ਸਾਹਿਬ ਨੇ ਬੜੇ ਵਿਸਥਾਰ ਨਾਲ ਤੁਹਾਨੂੰ ਦੱਸਿਆ, ਮੰਡੀ ਦੇ ਵਿੱਚ ਕਿਤੇ ਲੰਘਣ ਤੱਕ ਥਾਂ ਹੈ ਨਹੀਂ ਗੀ, ਹਰੇਕ ਥਾਂ ਤੇ ਬੋਰੀਆਂ ਦੇ ਢੇਰ ਔਰ ਲਿਫਟਿੰਗ ਦਾ ਇੰਨਾ ਬੁਰਾ ਹਾਲ ਆ ਕਿ ਪੁੱਛੋ ਨਾ। ਇਸ ਤੋਂ ਪਹਿਲਾਂ ਮੈਂ ਮੰਡੀ ਬਰੂ ਵਾਲੀ ਜਾ ਕੇ ਆਇਆ, ਉੱਥੇ ਇਲੈਕਸ਼ਨ ਦੇ ਸੰਬੰਧ 'ਚ ਫਿਰ ਰਹੇ ਸੀ, ਉੱਥੇ ਵੀ ਤੁਰ ਕੇ ਲੰਘਣਾ ਪੈਂਦਾ, ਸਾਰੇ ਥਾਂ ਤੇ ਬਹੁਤ ਬੁਰਾ ਹਾਲ ਆ। ਜਿਵੇਂ ਅਸੀਂ ਤਾਂ ਭਗਵੰਤ ਮਾਨ ਨੂੰ ਇਹੀ ਕਹਿੰਦੇ ਆ ਵੀ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀ, ਬਹੁਤ ਜ਼ਿਆਦੀਆਂ ਵੱਡੀਆਂ ਗੱਲਾਂ, ਪਰ ਤੁਸੀਂ ਗਰਾਊਂਡ ਲੈਵਲ ਤੇ ਵੇਖ ਲਓ ਲੋਕਾਂ ਦਾ ਤੁਸੀਂ ਕੀ ਹਾਲ ਕਰਤਾ। ਹਰੇਕ ਵਰਗ ਅੱਜ ਬਹੁਤ ਪਰੇਸ਼ਾਨ ਆ, ਚਾਹੇ ਆੜ੍ਹਤੀਆਂ ਦੀ ਗੱਲ ਕਰ ਲਈਏ, ਜ਼ਿਮੀਂਦਾਰ ਵੀ, ਜਿਵੇਂ ਪਹਿਲਾਂ ਹੀ ਐਮਐਲਏ ਸਾਹਿਬ ਰੋਜੀ ਜੀ ਨੇ ਦੱਸਿਆ ਕਿ ਨੱਬੇ ਪਰਸੈਂਟ ਕਣਕ ਪਿੰਡਾਂ 'ਚ ਘਰਾਂ 'ਚ ਪਈ ਹੈ, ਤੇ ਜੇ ਕਿਤੇ ਸਾਰੀ ਆ ਜਾਂਦੀ ਤਾਂ ਵੇਖ ਲਓ ਕੀ ਇਹਨਾਂ ਦਾ ਹਾਲ ਹੋਣਾ ਸੀ। ਇਸ ਕਰਕੇ ਜੇ ਛੇਤੀ ਤੋਂ ਪਹਿਲਾਂ ਜਿਵੇਂ ਰੋਜੀ ਜੀ ਨੇ ਦੱਸਿਆ ਕਿ ਇਹ ਸਾਰੇ ਲਿਫਟਿੰਗ ਕਰਾਈ ਜਾਵੇ, ਨਹੀਂ ਤਾਂ ਫਿਰ ਪਾਰਟੀ ਵੱਲੋਂ ਅਸੀਂ ਅਗਲਾ ਜੋ ਪ੍ਰੋਗਰਾਮ ਹੈ ਉਲੀਕ ਕੇ ਡੀ ਸਾਹਿਬ ਦੇ, ਐਮਐਲਏ ਸਾਹਿਬ ਦੇ, ਸਾਰਿਆਂ ਦੇ ਬਾਰਾਂ ਧਰਨੇ ਦਾ।